ਪੰਜਾਬ 'ਚ ਸੋਸ਼ਲ ਮੀਡੀਆ ਤੇ ਲਗਾਤਾਰ ਕੁਝ ਕੁੜੀਆਂ ਦੀਆਂ ਗੰਦੀਆਂ ਵੀਡੀਓਜ਼, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਗਲਤ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਲਗਾਤਾਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਹੁਣ ਇੱਕ ਨਵਾਂ ਮਾਮਲਾ ਬੀਤੇ ਕੁਝ ਦਿਨਾਂ ਤੋਂ ਸਾਹਮਣੇ ਆ ਰਿਹਾ ਹੈ, ਜਿਹਦੇ 'ਚ ਇੱਕ ਸੋਸ਼ਲ ਮੀਡੀਆ ਤੇ ਆਪਣਾ ਚੈਨਲ ਚਲਾਉਣ ਵਾਲੀ ਲੜਕੀ ਦਾ ਉਸਦੇ ਹੀ ਮੰਗੇਤਰ ਦੱਸੇ ਜਾਂਦੇ ਇੱਕ ਸਰਦਾਰ ਮੁੰਡਾ, ਜਿਸ ਨੂੰ ਮੰਗੇਤਰ ਦੱਸਿਆ ਜਾ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਜੋ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਤੇ ਉਸ ਲੜਕੀ ਦੀ ਇੰਟਰਵਿਊਜ਼ ਵੀ ਆਈਆਂ ਨੇ। ਉਹਨੇ ਦੱਸਿਆ ਕਿ ਇਹ ਮੇਰਾ ਮੰਗੇਤਰ ਸੀਗਾ ਤੇ ਉਸਦੇ ਨਾਲ ਗਲਤ ਵੀਡੀਓਜ਼ ਉਸਨੇ ਜ਼ਬਰਦਸਤੀ ਕਹਿ ਲਓ ਜਾਂ ਫਿਰ ਚੋਰੀ ਛੁਪੇ ਉਸਦੀਆਂ ਗਲਤ ਵੀਡੀਓ, ਜਿਹਨੂੰ ਆਪਾਂ ਨਿਊਡ ਵੀਡੀਓਜ਼ ਕਹਿ ਸਕਦੇ ਹੈਗੇ ਆ, ਉਹ ਵਾਲੀਆਂ ਵੀਡੀਓਜ਼ ਉਸਦੀਆਂ ਬਣਾਈਆਂ ਤੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ। ਵਾਇਰਲ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਮੁੱਦਾ ਬਹੁਤ ਭਖਿਆ ਹੋਇਆ ਹੈ। ਕੁਝ ਲੋਕ ਮੁੰਡੇ ਨੂੰ ਗਲਤ ਕਹਿ ਰਹੇ ਨੇ, ਬਹੁਤ ਸਾਰੇ ਲੋਕ ਮੁੰਡੇ ਨੂੰ ਗਲਤ ਕਹਿ ਰਹੇ ਨੇ ਤੇ ਬਹੁਤ ਸਾਰੇ ਲੋਕ ਕੁੜੀ ਨੂੰ ਗਲਤ ਕਹਿ ਰਹੇ ਨੇ। ਤੇ ਇਹ ਹਾਲਾਤ ਜਿਹੜੇ ਨੇ ਪੰਜਾਬੀ ਸੋਸ਼ਲ ਮੀਡੀਆ ਦੀ ਜੇ ਮੈਂ ਗੱਲ ਕਰ ਲਵਾਂ ਕਿ ਜਿਹੜੀ ਪੰਜਾਬੀ ਕਮਿਊਨਿਟੀ ਆਪਣੀ Instagram ਤੇ ਜਾਂ Snapchat ਤੇ ਆ, ਉਹਨਾਂ ਦੇ ਵਿੱਚ ਇਹ ਸਾਰੀਆਂ ਗੱਲਾਂ ਚੱਲ ਤੇ ਲਗਾਤਾਰ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ। ਤੇ ਇੱਕ ਜਿਹੜਾ ਮੁੰਡਾ ਸੀ ਜੋ ਉਸ ਦਾ ਮੰਗੇਤਰ ਦੱਸਿਆ ਜਾਂਦਾ ਸੀਗਾ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਵੀ ਵੇਖ ਰਹੇ ਹੋ, ਤੇ ਹਾਲਾਂਕਿ ਅਸੀਂ ਲੜਕੀ ਦਾ ਨਾਮ ਨਹੀਂ ਦੱਸ ਸਕਦੇ ਤੇ ਨਾ ਹੀ ਅਸੀਂ ਉਸ ਦੀ ਪਛਾਣ ਦੱਸ ਸਕਦੇ ਹਾਂ, ਕਿਉਂਕਿ ਹਰ ਕਿਸੇ ਨੂੰ ਪਤਾ ਹੈ ਕਿ ਕੌਣ ਹੈ, ਕਿਉਂਕਿ ਕੁਝ ਚੀਜ਼ਾਂ ਦੇ ਦਾਇਰੇ ਹੁੰਦੇ ਨੇ ਜਿਸ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ, ਖਾਸ ਕਰ ਜਿਸ ਦੇ ਨਾਲ ਇਸ ਤਰ੍ਹਾਂ ਦਾ ਅਪਰਾਧ ਹੋਇਆ ਹੋਵੇ, ਉਸ ਦਾ ਅਸੀਂ ਨਾਮ ਨਹੀਂ ਦੱਸ ਸਕਦੇ। ਸੋਸ਼ਲ ਮੀਡੀਆ ਤੇ ਤੁਹਾਨੂੰ ਸਭ ਪਤਾ ਲੱਗ ਰਿਹਾ ਹੋਵੇਗਾ। ਤੇ ਉਸ ਦੇ ਨਾਲ, ਉਸ ਲੜਕੀ ਦੇ ਨਾਲ ਉਸ ਦੇ ਮੰਗੇਤਰ ਨੇ ਆਪਣੇ ਹੀ ਦੋਸਤ ਦੇ ਨਾਲ ਵੀ ਉਸ ਦੇ ਰਿਲੇਸ਼ਨ ਬਣਵਾ ਦਿੱਤੇ। ਕੋਕ ਦੇ ਵਿੱਚ ਨਸ਼ੀਲੀ ਗੋਲੀ ਪਿਆ ਕੇ ਉਸ ਨੂੰ ਬੇਹੋਸ਼ ਕੀਤਾ ਤੇ ਉਸ ਤੋਂ ਬਾਅਦ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ। ਬਲਾਤਕਾਰ ਕੀਤਾ ਗਿਆ ਤੇ ਉਸ ਦੀਆਂ ਜਿਹੜੀਆਂ ਚੈਟ ਸੀਗੀਆਂ ਇਸ ਗੱਲਬਾਤ ਕਰਦੇ ਦੀਆਂ, ਉਹ ਵੀ ਸਾਹਮਣੇ ਆ ਗਈਆਂ। ਤੇ ਜਦੋਂ ਇਹ ਸਾਰੀ ਚੀਜ਼ ਵਾਪਰੀ ਤਾਂ ਉਸ ਲੜਕੀ ਨੂੰ ਨਹੀਂ ਪਤਾ ਸੀ ਉਸ ਦੇ ਨਾਲ ਕੀ ਕੁਝ ਹੋ ਰਿਹਾ, ਜੇਕਰ ਉਸ ਦੇ ਹੀ ਪੱਖ ਦੀ ਗੱਲ ਕਰੀਏ। ਤੇ ਉਸ ਤੋਂ ਬਾਅਦ ਲੜਕੇ ਦੀਆਂ ਕੁਝ ਚੈਟਸ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਉਹ ਗੰਦੀ ਤੇ ਭੱਦੀ ਸ਼ਬਦਾਵਲੀ ਵਰਤ ਕੇ ਉਸ ਕੁੜੀ ਦੇ ਨਾਲ ਗੱਲ ਕਰ ਰਿਹਾ ਤੇ ਉਸ ਨੂੰ ਉਹ ਫੋਟੋਸ ਭੇਜ ਰਿਹਾ। ਇਹ ਸਾਰਾ ਮਾਮਲਾ ਲਗਾਤਾਰ 3-4 ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਛਾਇਆ ਹੋਇਆ ਤੇ ਹੁਣ ਇਸ ਦੇ ਵਿੱਚ ਜਿਹੜੀ ਮੰਗ ਹਰ ਇੱਕ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਵੱਲੋਂ ਕੀਤੀ ਜਾ ਰਹੀ ਸੀ ਕਿ ਮਹਿਲਾ ਕਮਿਸ਼ਨ ਪੰਜਾਬ ਦਾ ਇਸ ਤੇ ਕੋਈ ਐਕਸ਼ਨ ਕਿਉਂ ਨਹੀਂ ਲੈ ਰਿਹਾ, ਤੇ ਹੁਣ ਮਹਿਲਾ ਕਮਿਸ਼ਨ ਨੇ ਇਸ ਦੇ ਉੱਤੇ ਵੱਡਾ ਐਕਸ਼ਨ ਲੈ ਲਿਆ ਹੈ। ਤਸਵੀਰ ਤੁਸੀਂ ਵੇਖ ਰਹੇ ਹੋ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਸਿੱਧੇ ਪੁਲਿਸ ਨੂੰ ਨਿਰਦੇਸ਼ ਦੇ ਦਿੱਤੇ ਨੇ ਇਸ ਮਾਮਲੇ ਦੀ ਕਾਰਵਾਈ ਕਰਨ ਦੇ। ਵਿਸ਼ਾ ਤੁਸੀਂ ਲਿਖ ਸਕਦੇ ਹੋ, 19 ਸਾਲਾ ਕੁੜੀ ਨੂੰ ਨਸ਼ੀਲਾ ਪਦਾਰਥ ਪਿਲਾ ਕੇ ਉਸ ਦੀ ਸਹਿਮਤੀ ਤੋਂ ਬਿਨਾਂ ਬਲਾਤਕਾਰ ਕਰਨ, ਉਸ ਦੀ ਵੀਡੀਓ ਬਣਾਉਣ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਸੰਬੰਧੀ ਇਹ ਜਿਹੜੀ ਕਾਰਵਾਈ ਹੈ, ਹੁਣ ਇਸ ਦੇ ਆਦੇਸ਼ ਮਹਿਲਾ ਰਾਜ ਕਮਿਸ਼ਨ ਨੇ ਦੇ ਦਿੱਤੇ ਨੇ, ਜਿਸ 'ਚ ਲਿਖਿਆ ਗਿਆ ਹੈ, ਪੰਜਾਬ ਮਹਿਲਾ ਰਾਜ ਕਮਿਸ਼ਨ ਐਕਟ 2001 ਦੀ ਧਾਰਾ 12 ਅਧੀਨ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਔਰਤਾਂ ਦੇ ਅਧਿਕਾਰਾਂ, ਸਨਮਾਨ ਅਤੇ ਸੁਰੱਖਿਆ ਦੀ ਉਲੰਘਣਾ ਨਾਲ ਸੰਬੰਧਿਤ ਮਾਮਲਿਆਂ ਤੇ ਸੂ ਮੋਟੋ ਲੈ ਸਕਦਾ ਹੈ। ਯਾਨੀ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਸੂ ਮੋਟੋ ਲਿਆ। ਕਮਿਸ਼ਨ ਵੱਲੋਂ ਅਜਿਹੇ ਮਾਮਲਿਆਂ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਵਿਚਾਰਿਆ ਜਾਂਦਾ ਹੈ ਤੇ ਕਮਿਸ਼ਨ ਇਹ ਯਕੀਨੀ ਬਣਾਉਣ ਲਈ ਵਚਨਬੱਧ ਹੈ ਕਿ ਪੰਜਾਬ ਵਿੱਚ ਔਰਤਾਂ ਦੇ ਅਧਿਕਾਰ, ਮਾਣ ਅਤੇ ਰੁਤਬੇ ਦੀ ਸੁਰੱਖਿਆ ਹੋਵੇ। ਤੇ ਵਿਸ਼ਾ ਸੰਬੰਧੀ ਕਮਿਸ਼ਨ ਦੇ ਧਿਆਨ ਵਿੱਚ ਆਇਆ ਕਿ ਇੱਕ ਲੜਕੀ, ਜਿਸ ਦਾ ਨਾਮ ਉਹਨਾਂ ਲਿਖਿਆ ਹੈ, ਜਿੱਥੇ ਦੀ ਰਹਿਣ ਵਾਲੀ ਹੈ, ਉੱਥੇ ਦੇ ਦੋ ਲੜਕਿਆਂ ਵੱਲੋਂ ਨਸ਼ੀਲਾ ਪਦਾਰਥ ਪਿਲਾ ਕੇ ਉਸ ਨਾਲ ਬਲਾਤਕਾਰ ਕੀਤਾ ਗਿਆ, ਉਸ ਦੀ ਅਸ਼ਲੀਲ ਵੀਡੀਓ ਬਣਾਈ ਗਈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤੀ ਗਈ ਹੈ ਤੇ ਇਹ ਬਹੁਤ ਹੀ ਸੰਗੀਨ ਮਾਮਲਾ ਹੈ। ਇਸ ਸੰਬੰਧੀ ਉਹਨਾਂ ਵੱਲੋਂ ਆਪ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਇਸ ਸੰਬੰਧੀ ਔਰਤਾਂ ਲਈ ਪੰਜਾਬ ਰਾਜ ਕਮਿਸ਼ਨ ਐਕਟ ਦੇ ਸੂਮੋਟੋ ਲੈਂਦੇ ਆਪ ਨੂੰ ਲਿਖਿਆ ਜਾਂਦਾ ਹੈ ਕਿ ਇਸ ਕੇਸ ਤੇ ਤੁਰੰਤ ਸੁਪਰੀਡੈਂਟ ਆਫ ਪੁਲਿਸ ਰੈਂਕ, ਯਾਨੀ ਕਿ ਐਸਪੀ ਲੈਵਲ ਦੇ ਬੰਦੇ ਦੀ ਕਾਨੂੰਨ ਅਨੁਸਾਰ ਬਣਦੀ ਪੜਤਾਲ ਕੀਤੀ ਜਾਵੇ। ਐਸਪੀ ਰੈਂਕ ਦਾ ਬੰਦਾ ਇਸ ਕੇਸ ਦਾ ਆਈਓ ਬਣੇ, ਯਾਨੀ ਕਿ ਉਹਦੇ ਅੰਡਰ ਕੋਈ ਜਾਣਕਾਰੀ ਹੈ, ਕੋਈ ਐਸਆਈਟੀ ਬਣਾਈ ਜਾਵੇ ਤੇ 22/8/2025 ਤੱਕ ਰਿਪੋਰਟ ਮਹਿਲਾ ਕਮਿਸ਼ਨ ਨੂੰ ਭੇਜੀ ਜਾਵੇ। ਯਾਨੀ ਕਿ ਅੱਜ ਤੁਸੀਂ ਦੇਖ ਲਓ, ਅੱਜ ਤਕਰੀਬਨ 20 ਅਗਸਤ ਹੋ ਗਈ ਹੈ ਤੇ 2 ਦਿਨ ਬਾਅਦ ਰਿਪੋਰਟ ਜਿਹੜੀ ਹੈ ਮਹਿਲਾ ਕਮਿਸ਼ਨ ਨੇ ਮੰਗਵਾ ਲਈ ਹੈ ਤੇ ਮਾਮਲਾ ਇਹ ਬਹੁਤ ਹੀ ਸੰਗੀਨ ਹੁੰਦਾ ਜਾ ਰਿਹਾ ਹੈ। ਲਗਾਤਾਰ ਪੰਜਾਬੀ ਇਨਫਲੂਐਂਸਰ ਕੁੜੀਆਂ ਦੀਆਂ ਗਲਤ ਵੀਡੀਓਜ਼ ਮੁੰਡਿਆਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਤੇ Instagram ਦੇ ਉੱਤੇ, Snapchat ਦੇ ਉੱਤੇ ਭੱਦੀ ਸ਼ਬਦਾਵਲੀ ਲਿਖ ਕੇ ਕੁੜੀ ਦੀ ਇੱਜ਼ਤ ਨੂੰ ਰੋਲਿਆ ਜਾ ਰਿਹਾ ਹੈ। ਇਹੀ ਪੰਜਾਬੀ ਕਮਿਊਨਿਟੀ ਜਦੋਂ ਕੋਈ ਗਾਣਾ ਕੱਢਦੇ ਤਾਂ ਉਦੋਂ ਸਾਰੇ ਜਾਣੇ ਗਾਣੇ ਦੇ ਪਿੱਛੇ ਹੋ ਜਾਂਦੇ ਨੇ ਕਿ ਇਹ ਗਾਣਾ ਗਲਤ ਹੈ, ਇਦਾਂ ਉਦਾਂ ਹੈ, ਪਰ ਕਿਸੇ ਇੱਕ ਕੁੜੀ ਦੀ ਇੱਜ਼ਤ ਰੋਲਣ ਵੇਲੇ ਇੱਕ ਮਿੰਟ ਨਹੀਂ ਲਗਾਉਂਦੇ। ਪੰਜਾਬ ਦੇ ਕਈ ਸੋਸ਼ਲ ਮੀਡੀਆ ਤੇ ਰੋਸਟਰ ਵੀ ਨੇ ਹੈਗੇ ਨੇ, ਉਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਕਈ ਵੀਡੀਓਜ਼ ਬਣਾਈਆਂ ਤੇ ਸਾਰਿਆਂ ਨੇ ਪੰਜਾਬ ਦੇ ਇਸ ਗਲਤ ਹਰਕਤ ਕਰਨ ਵਾਲੇ ਮੁੰਡੇ ਦੇ ਖਿਲਾਫ ਹੀ ਸਾਰੀਆਂ ਗੱਲਾਂ ਕੀਤੀਆਂ ਨੇ, ਤਾਂ ਕਿ ਤੁਸੀਂ ਕਿਵੇਂ ਕਿਸੇ ਦੀ ਇੱਜ਼ਤ ਰੋਲ ਸਕਦੇ ਹੋ। ਜੇਕਰ ਉਹ ਤੁਹਾਨੂੰ ਆਪਣਾ ਪਤੀ ਮੰਨ ਰਹੀ ਹੈ, ਤੁਸੀਂ ਉਸ ਦੇ ਨਾਲ ਵਿਆਹ ਕਰਵਾਉਣਾ ਹੈ, ਫਿਰ ਵੀ ਤੁਸੀਂ ਉਸ ਦੇ ਨਾਲ ਇਸ ਤਰ੍ਹਾਂ ਧੋਖਾ ਕੀਤਾ, ਉਸ ਦੀਆਂ ਗਲਤ ਵੀਡੀਓਜ਼ ਬਣਾਈਆਂ ਤੇ ਉਸ ਤੋਂ ਬਾਅਦ ਉਸ ਨੂੰ ਵਾਇਰਲ ਕਰ ਦਿੱਤਾ ਗਿਆ। ਆਖਿਰਕਾਰ ਪੰਜਾਬ ਦੇ ਵਿੱਚ ਕੋਈ ਕਾਨੂੰਨ ਨਾਮ ਦੀ ਚੀਜ਼ ਵੀ ਹੈ ਤੇ ਜਿਹੜੇ ਲੋਕ ਇਸ ਨੂੰ ਸਹੀ ਠਹਿਰਾ ਰਹੇ ਨੇ, ਸੋਸ਼ਲ ਮੀਡੀਆ ਤੇ ਮੈਂ ਕਈ ਕਮੈਂਟ ਪੜ੍ਹੇ, Instagram ਤੇ ਕਈ ਕਮੈਂਟ ਪੜ੍ਹੇ ਜਿਹੜੇ ਕਹਿ ਰਹੇ ਕੁੜੀ ਗਲਤ, ਕੁੜੀ ਗਲਤ। ਜੇਕਰ ਕੁੜੀ ਗਲਤ ਹੈ ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਦੀ ਵੀ ਧੀ ਦੀ ਇੱਜ਼ਤ ਤੁਸੀਂ ਇਸ ਤਰ੍ਹਾਂ ਰੋਲ ਦਵੋ, ਬਿਨਾਂ ਦੱਸੇ, ਬਿਨਾਂ ਉਹਦੀ ਪਰਮਿਸ਼ਨ ਤੋਂ, ਬਿਨਾਂ ਉਹਨੂੰ ਉਹਦੇ ਨਾਲ ਗੱਲਬਾਤ ਕੀਤੇ, ਬਿਨਾਂ ਉਹਦੇ ਕੰਸੈਂਟ ਤੋਂ ਤੁਸੀਂ ਉਹਦੀ ਗਲਤ ਵੀਡੀਓ ਬਣਾਈ, ਉਸ ਤੋਂ ਬਾਅਦ ਤੁਸੀਂ ਉਸ ਨੂੰ ਵਾਇਰਲ ਕਰ ਦਿੱਤਾ।
ਤੇ ਜੋ ਕਿ ਇੱਕ ਵੱਡਾ ਅਪਰਾਧ ਹੈ। ਵੈਸੇ ਅਸੀਂ ਪੰਜਾਬੀ ਬੜੇ ਹੀ ਇੱਜ਼ਤਾਂ ਦੇ ਰਾਖੇ, ਇੱਜ਼ਤਾਂ ਦੇ ਰਾਖੇ ਦੇ ਨਾਮ ਲੈ ਕੇ ਅਸੀਂ ਗੱਲਾਂ ਕਰਦੇ ਹਾਂ ਕਿ ਇਸ ਕੁੜੀ ਨੇ ਗੰਦ ਪਾਇਆ, ਇੱਦਾਂ ਪਾਇਆ, ਤੇ ਜਿਹੜੇ ਆ ਮੁੰਡੇ ਗੰਦ ਪਾ ਰਹੇ ਨੇ ਕੁੜੀਆਂ ਨੂੰ ਧੋਖੇ ਦੇ ਵਿੱਚ ਰੱਖ ਕੇ, ਉਸ ਬਾਰੇ ਆਪਾਂ ਕਿਉਂ ਨਹੀਂ ਬੋਲਦੇ? ਕਿਉਂ ਆਪਾਂ ਕਮੈਂਟਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਕਮੈਂਟਾਂ ਦੇ ਵਿੱਚ ਵੀਡੀਓ ਮੰਗ ਰਹੇ ਹਾਂ? ਕਿਉਂ ਆਪਾਂ ਇਸ ਕੁੜੀ ਦੇ ਨਾਲ ਕਿਉਂ ਨਹੀਂ ਖੜ ਰਹੇ? ਤੇ ਇਸ ਕੁੜੀ ਨੂੰ ਇਨਸਾਫ ਦਿਵਾਉਣ ਲਈ ਹੁਣ ਮਹਿਲਾ ਰਾਜ ਕਮਿਸ਼ਨ ਅੱਗੇ ਆਇਆ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਮੁੱਦੇ ਦੇ ਉੱਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਹਾਲਾਂਕਿ ਕੁਝ ਵੀ ਇਹਨਾਂ ਦੀ ਆਪਸੀ ਗੱਲ ਰਹੀ ਹੋਵੇ, ਮੁੰਡੇ ਦੀ ਗਲਤੀ ਸਭ ਤੋਂ ਵੱਡੀ ਇਹੀ ਹੁੰਦੀ ਹੈ ਕਿ ਉਸ ਨੇ ਉਸ ਕੁੜੀ ਦੀਆਂ ਵੀਡੀਓਜ਼ ਕਿਉਂ ਵਾਇਰਲ ਕਰ ਦਿੱਤੀਆਂ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਮਹਿਲਾ ਰਾਜ ਕਮਿਸ਼ਨ ਨੇ ਹੁਣ ਆਪਣਾ ਵੱਡਾ ਐਕਸ਼ਨ ਲੈ ਲਿਆ ਤੇ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਅਗਲੀ ਕਾਰਵਾਈ ਕੀ ਕਰਦੀ ਹੈ, ਜੇਕਰ ਇਸ ਲੜਕੇ ਦੇ ਉੱਤੇ ਬਲਾਤਕਾਰ ਦਾ ਮਾਮਲਾ ਦਰਜ ਹੁੰਦਾ ਹੈ ਜਾਂ ਫਿਰ ਨਹੀਂ, ਕਿਉਂਕਿ ਜਿਹੜੀਆਂ ਚੈਟ ਸਾਹਮਣੇ ਆਈਆਂ ਉਹਨਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਮੈਂ ਉਸ ਦੇ ਨਾਲ ਜਿਹੜੀ ਲੜਕੀ ਸੀਗੀ ਉਸ ਨੂੰ ਅਸੀਂ ਕੋਕ ਦੇ ਵਿੱਚ ਨਸ਼ੀਲੀਆਂ ਗੋਲੀਆਂ ਪਿਆ ਕੇ ਉਸ ਦੇ ਨਾਲ ਗਲਤ ਕੰਮ ਕੀਤਾ, ਜਿਸ ਦਾ ਉਹਨੂੰ ਪਤਾ ਨਹੀਂ ਲੱਗਿਆ। ਤਾਂ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਸੀ ਉਹ ਵੀ ਸਾਹਮਣੇ ਆ ਗਈ ਤੇ ਵੀਡੀਓਜ਼ ਤਾਂ ਲਗਾਤਾਰ ਵਾਇਰਲ ਵੀ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਕਿਸੇ ਵੀ ਕੁੜੀ ਦੀ ਇਸ ਤਰ੍ਹਾਂ ਦੀ ਵੀਡੀਓ ਨੂੰ ਵਾਇਰਲ ਨਾ ਕੀਤਾ ਜਾਵੇ ਤੇ ਨਾ ਹੀ ਇਸ ਤਰ੍ਹਾਂ ਦੀ ਵੀਡੀਓ ਨੂੰ ਅੱਗੇ ਸੈਂਡ ਕੀਤਾ ਜਾਵੇ। ਤੁਸੀਂ ਪੰਜਾਬੀ ਕਲਚਰ, ਆਪਾਂ ਪੰਜਾਬੀ ਕਲਚਰ ਜਾਂ ਇੱਜ਼ਤਾਂ ਦੇ ਰਾਖੇ ਦੀ ਗੱਲ ਕਰਦੇ ਹਾਂ, ਪਰ ਆਪ ਤੁਸੀਂ ਆਪਣੇ ਵਾਰੀ ਵੀ ਖੁਦ ਸੋਚੋ ਕਿ ਤੁਸੀਂ ਕਿਹੜੇ ਕਮੈਂਟਾਂ ਦੇ ਵਿੱਚ ਲਿੰਕ ਮੰਗ ਰਹੇ ਹੋ। ਖਬਰ ਬਸ ਇੰਨੀ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਹੁਣ ਇਸ ਦੇ ਉੱਤੇ ਕਾਰਵਾਈ ਦੀ ਮੰਗ ਕਰ ਲਈ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।